ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸਾ ਮਨ ਮੇਰੋ ਗੱਜ, ਜਿਹਵਾ ਮੇਰੀ ਕਾਤੀ, ਮਪ ਮਪ ਕਾਟੂ ਜਮ ਕੀ ਫਾਂਸੀ। ਕਹਾ ਕਰੂੰ ਜਾਤੀ, ਕਹਾ ਕਰੂੰ ਪਾਤੀ, ਰਾਮ ਕੋ ਨਾਮ ਜਪੂੰ ਦਿਨ ਰਾਤੀ। ਰਹਾਉ। ਰੰਗਨ ਰਾਂਗੂ ਸੀਵਨ ਸੀਵੂ, ਰਾਮ ਨਾਮ ਬਿਨ ਕਰੀ ਨ ਜੀਵੂ। ਭਗਤ ਕਰੂੰ ਹਰ ਕੇ ਗੁਣ ਗਾਵੂੰ, ਆਠ ਪਹਿਰ ਆਪਣਾ ਖਸਮ ਧਿਆਵੂੰ। ਸੋਹਣੇ ਕੀ ਸੂਈ ਰੂਪੇ ਕਾ ਤਾਗਾ, ਸੋਹਣੇ ਕੀ ਸੂਈ ਰੂਪੇ ਕਾ ਧਾਗਾ, ਨਾਮੇ ਕਾ ਚਿਤ ਹਰ ਸਿਉ ਲਾਗਾ। ਇਹ ਪਾਵਨ ਸ਼ਬਦ ਭਗਤ ਨਾਮਦੇਵ ਜੀ ਦਾ ਤੀਜਾ ਸ਼ਬਦ ਹੈ, ਜਿਹੜੀ ਕਿ ਇਹ ਬਾਣੀ ਚਾਰ ਸੌ ਪਚਾਸੀ ਅੰਕ ਤੇ ਦਰਜ ਹੈ। ਇਸ ਰਾਵ ਦੀ ਪੰਕਤੀ ਰਾਹੀਂ ਭਗਤ ਜੀ ਇਹ ਦ੍ਰਿੜ ਕਰਵਾ ਰਹੇ ਨੇ ਕਿ ਪ੍ਰਭੂ ਦੇ ਘਰ ਵਿੱਚ ਜ਼ਾਤ ਪਾਤ ਨਹੀਂ ਚੱਲਦੀ। ਪ੍ਰਭੂ ਦਾ ਨਾਮ ਜਪਣ ਵਾਲੇ ਲਈ ਜ਼ਾਤ ਪਾਤ, ਜ਼ਾਤ ਹੋ ਗਈ ਜਿਹੜੀਆਂ ਜ਼ਾਤਾਂ ਬਣੀਆਂ ਗਈਆਂ ਨੇ, ਪਾਤ ਹੋ ਗਏ ਉਹ ਜਿਹੜੇ ਜ਼ਾ ਕੁਲ, ਇਹ ਜਿਹੜੀ ਤੁਹਾਨੂੰ ਜ਼ਾਤਾਂ ਪਾਤਾਂ, ਇਹ ਕੁਲ ਰੀਤੀ, ਗੋਤ ਆਦਿ, ਇਹ ਜਿਹੜੇ ਮੰਨਦੇ ਫਿਰਦੇ ਹਾਂ, ਇਹਨਾਂ ਦਾ ਪ੍ਰਭੂ ਬੰਦਗੀ ਵਾਲੇ ਬੰਦਿਆਂ ਨਾਲ ਕੋਈ ਸੰਬੰਧ ਨਹੀਂ। ਇਹ ਸੰਸਾਰੀ ਲੋਕ ਪਏ ਇਹਨਾਂ ਵੰਡੀਆਂ ਪਾਉਂਦੇ ਰਹਿਣ, ਪਰ ਧਰਮੀ ਲੋਕ ਜਿਨ੍ਹਾਂ ਨੂੰ ਸਾਰਿਆਂ ਵਿੱਚ ਪਰਮਾਤਮਾ ਦਿਸਦਾ ਹੈ, ਉਹਨਾਂ ਲਈ ਕੀ ਜ਼ਾਤ ਤੇ ਕੀ ਪਾਤ। ਅਸੀਂ ਪਿੱਛੇ ਵੀ ਵਿਚਾਰ ਕਰ ਗਏ ਹਾਂ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਤੇ ਭਗਤ ਜੀ ਦਾ ਹੀ ਸ਼ਬਦ ਜਿਹੜਾ ਇਹ ਦ੍ਰਿੜ ਕਰਾਉਂਦਾ ਸੀ ਕਿ ਵੀ ਇਹ ਸਾਰੇ ਜੀਵ ਤਾਂ ਮੋਤੀਆਂ ਮਣਕਿਆਂ ਵਾਂਗ ਹਨ ਤੇ ਆਤਮਿਕ ਸੂਤਰ ਵਿੱਚ ਪਰੋਤੇ ਹੋਏ ਨੇ, ਜਿਹੜਾ ਆਤਮਿਕ ਸੂਤਰ ਉਸ ਪ੍ਰਭੂ ਦੀ ਜੋਤ ਦਾ ਹੈ। ਫਿਰ ਕੌਣ ਨੀਵਾਂ ਤੇ ਕੌਣ ਉੱਚਾ ਹੈ? ਕਹਾ ਕਰੂੰ ਜਾਤੀ, ਕਹਾ ਕਰੂੰ ਪਾਤੀ। ਕਹਾ ਕਰੂੰ, ਇਸ ਨੂੰ ਕਹਾਂ ਕਰੂੰ ਨਹੀਂ ਬੋਲਣਾ ਚਾਹੀਦਾ, ਕਹਾ ਕਰੂੰ। ਇੱਥੇ ਕੰਨੇ ਤੇ ਬਿੰਦੀ ਲਾਉਣ ਦੀ ਲੋੜ ਨਹੀਂ। ਕਹਾਂ ਪੜ੍ਹਾਂਗੇ ਬਿੰਦੀ ਲਗਾ ਕੇ ਤਾਂ ਮਤਲਬ ਕਿੱਥੇ। ਇਸ ਤਰ੍ਹਾਂ ਤਹਾਂ, ਤੱਤਾ ਹਾ ਕੰਨਾ, ਤਹਾਂ ਪੜ੍ਹਾਂਗੇ ਬਿੰਦੀ ਲਗਾ ਕੇ ਤਾਂ ਮਤਲਬ ਕਿ ਤਿੱਥੇ। ਇੱਥੇ ਕਹਾ ਕਰੂੰ, ਮੈंने ਕੀ ਕਰਾਂ, ਮੈਂ ਮੈਨੂੰ ਕੀ ਲੋੜ ਹੈ ਜ਼ਾਤੀ ਦੀ, ਮੈਂ ਕੀ ਕਰਾਂ ਜ਼ਾਤੀ ਨੂੰ ਮੰਨ ਕੇ। ਕਹਾ ਕਰੂੰ ਪਾਤੀ, ਮੈਂ ਇਸ ਤਰ੍ਹਾਂ ਗੋਤ ਆਦਿ ਮੰਨ ਕੇ ਮੈਨੂੰ ਕੋਈ ਲੋੜ ਨਹੀਂ, ਮੈਂ ਕਿਉਂ ਮੰਨਾਂ। ਰਾਮ ਕੋ ਨਾਮ ਜਪੂੰ ਦਿਨ ਰਾਤੀ, ਕਿਉਂਕਿ ਮੈਂ ਤੇ ਪਰਮਾਤਮਾ ਦਾ ਨਾਮ ਦਿਨ ਰਾਤ ਜਪਦਾ ਹਾਂ। ਪਰਮਾਤਮਾ ਦਾ ਨਾਮ ਸਿਮਰਨ ਦੇ ਕਾਰਨ ਮੈਨੂੰ ਜ਼ਾਤਾਂ ਪਾਤਾਂ ਦੀਆਂ ਵੰਡੀਆਂ ਚੰਗੀਆਂ ਨਹੀਂ ਲੱਗਦੀਆਂ। ਇਹ ਮੇਰੀ ਜਿਹੜੀ ਇਹ ਜਿਹੜੀ ਵਿਚਾਰ ਹੈ ਸਮਾਜ ਦੀ, ਇਹ ਮੈਨੂੰ ਗਲਤ ਲੱਗਦੀ ਹੈ ਕਿ ਕੋਈ ਇਨਸਾਨ ਉੱਚੀ ਜ਼ਾਤ ਦਾ ਹੋ ਸਕਦਾ, ਕੋਈ ਨੀਵੀਂ ਦਾ ਹੋ ਸਕਦਾ, ਕੋਈ ਉੱਚੇ ਕੁਲ ਦਾ, ਕੋਈ ਨੀਵੇਂ ਕੁਲ ਦਾ, ਜਾਂ ਕੋਈ ਗੋਤ ਵਗੈਰਾ ਉੱਚੇ ਨੀਵੇਂ ਹੋ ਸਕਦੇ ਨੇ। ਮੈਂ ਇਸ ਚੀਜ਼ ਨੂੰ ਪ੍ਰਵਾਨ ਨਹੀਂ ਕਰਦਾ ਤੇ ਮੈਨੂੰ ਇਹਨਾਂ ਦੀ ਕੋਈ ਲੋੜ ਨਹੀਂ। ਮੈਂ ਕੀ ਕਰਨੀ ਹੈ ਜ਼ਾਤੀ ਦੀ, ਕੀ ਕਰਨੀ ਹੈ ਪਾਤੀ। ਰਾਮ ਦਾ ਨਾਮ ਜਪਣ ਵਾਲੇ ਨੂੰ ਇਸ ਦੀ ਕੋਈ ਲੋੜ ਨਹੀਂ ਹੈ। ਮੇਰਾ ਤੇ ਜ਼ਾਤ ਪਾਤ ਦੇ ਬੰਧਨ ਮੈਂ ਕੱਢ ਦਿੱਤੇ। ਮਨ ਮੇਰੋ ਗੱਜ, ਜਿਹਵਾ ਮੇਰੀ ਕਾਤੀ। ਮੇਰੋ ਮਨ ਮਾਨੋ ਗੱਜ ਦਾ ਕੰਮ ਕਰਦਾ, ਜਿਸ ਨੂੰ ਅੱਜ ਮੀਟਰ ਨਾਲ ਕੱਪੜਾ ਨਾਪ ਕੇ ਦਿੰਦੇ ਨੇ, ਬਜਾਜ਼ੀ ਦੇ ਦੁਕਾਨਦਾਰ। ਤੋ ਮੇਰਾ ਮਨ ਮਾਨੋ ਉਹ ਗੱਜ ਬਣ ਗਿਆ ਹੈ। ਜਿਹਵਾ ਮੇਰੀ ਕਾਤੀ, ਤੇ ਜੀਭ ਜੀਭ ਜਿਹੜੀ ਹੈ ਮੇਰੀ, ਇਹ ਕੈਂਚੀ ਦਾ ਕੰਮ ਕਰ ਰਹੀ ਹੈ। ਤੇ ਮਨ ਜ਼ੁਬਾਨ ਨਾਲ ਮੈਂ ਪਰਮਾਤਮਾ ਨਾਮ ਜਪ ਕੇ ਤੇ ਮਨ ਵਿੱਚ ਉਸ ਪਰਮਾਤਮਾ ਦਾ ਧਿਆਨ ਧਰ ਕੇ ਮੈਂ ਜਦੋਂ ਜਪਦਾ ਹਾਂ, ਤੇ ਮੈਂ ਤੇ ਜੰਮਾਂ ਦੀ ਫਾਹੀ ਕੱਟ ਰਿਹਾ। ਮੱਪ ਮੱਪ ਕਾਟੂ ਜਮ ਕੀ ਫਾਂਸੀ। ਮੱਪ ਮੱਪ ਮੈਨੇ ਮਾਪ ਮਾਪ ਕੇ, ਨਾਪ ਨਾਪ ਕੇ, ਮਿਣ ਮਿਣ ਕੇ ਮੈਂ ਜੰਮਾਂ ਦੀ ਜਿਹੜੀ ਫਾਹੀ ਕੱਟ ਰਿਹਾ ਹਾਂ। ਭਾਵ ਮੈਨੂੰ ਤੇ ਜੰਮਾਂ ਦੀ ਫਾਹੀ ਵੀ ਮੈਨੂੰ ਨਹੀਂ ਪੈਣੀ, ਮੈਨੂੰ ਤੇ ਜੰਮਾਂ ਦਾ ਵੀ ਡਰ ਨਹੀਂ, ਮੌਤ ਦਾ ਵੀ ਡਰ ਨਹੀਂ। ਕਿਸੇ ਉੱਚੀ ਜ਼ਾਤ ਵਾਲੇ ਕੋਲੋਂ ਮੈਨੂੰ ਕੀ ਡਰ ਲੱਗਣਾ ਹੈ? ਮੈਂ ਉਹਦੀ ਮੈਨੂੰ ਉਹਦੀ ਕੋਈ ਪਰਵਾਹ ਹੀ ਨਹੀਂ। ਮੈਂ ਤੇ ਇਹ ਰਸਨਾ ਨਾਲ ਤੇ ਮਨ ਵਿੱਚ ਧਿਆਨ ਧਰ ਕੇ, ਰਸਨਾ ਨਾਮ ਜਪ ਜਪ ਕੇ ਮੈਂ ਜੰਮਾਂ ਦੀ ਫਾਹੀ ਕੱਟ ਦਿੱਤੀ ਹੈ ਨਾਪ ਨਾਪ ਕੇ। ਉਹ ਕਿਤਨੀ ਉੱਚੀ ਆਤਮਿਕ ਅਵਸਥਾ ਹੋਵੇਗੀ ਜਿੱਥੇ ਇਹ ਭਗਤ ਜੀ ਨੂੰ ਇਤਨਾ ਵੱਡਾ ਇੱਕ ਵਿਸ਼ਵਾਸ ਹੈ, ਇੱਕ ਪ੍ਰਤੀਤ ਹੈ ਕਿ ਸਿਮਰਨ ਇੰਨੀ ਵੱਡੀ ਦਾਤ ਹੈ ਕਿ ਸਿਮਰਨ ਦੇ ਰਾਹੀਂ ਇਹ ਜੰਮਾਂ ਦੀ ਜਿਹੜੀ ਫਾਹੀ ਹੈ, ਜੰਮਾਂ ਦਾ ਜਿਹੜਾ ਡਰ ਹੈ, ਇਹ ਵੀ ਮੁੱਕ ਜਾਂਦਾ, ਇਹ ਵੀ ਖਤਮ ਹੋ ਜਾਂਦਾ ਹੈ। ਰਾਂਗਣ ਰਾਂਗੂ ਸੀਵਨ ਸੀਵੂ, ਮੈਂ ਆਪਣੇ ਮਨ ਨੂੰ ਉਸ ਪਰਮਾਤਮਾ ਨਾਮ ਵਿੱਚ ਰੰਗ ਲਿਆ ਹੈ, ਸੀ ਲਿਆ ਹੈ। ਸੀਵਨ ਸੀਵੂ, ਸੀਤਾ ਪਰੋਤਾ ਹੈ ਮੈਂ ਆਪਣੇ ਮਨ ਨੂੰ ਪ੍ਰਭੂ ਦੇ ਨਾਮ ਵਿੱਚ। ਰਾਮ ਨਾਮ ਬਿਨ ਘੜੀ ਨਾ ਜੀਵੂੰ, ਪਰਮਾਤਮਾ ਨਾਮ ਤੋਂ ਬਿਨਾਂ ਮੈਂ ਘੜੀ ਵੀ ਨਹੀਂ ਜੀਉਂਦਾ। ਹਰ ਘੜੀ, ਹਰ ਪਲ ਪਲ, ਸਵਾਸ ਸਵਾਸ ਸਿਮਰਨ ਕਰਦਾ ਹਾਂ। ਇਹ ਜਿਹੜਾ ਘਰੀ ਲਫ਼ਜ਼ ਹੈ, ਇਹਦੇ ਵਿੱਚ ਘੱਗਾ, ਰਾਰਾ, ਬਿਹਾਰੀ ਤੇ ਐੜਾ ਮੁਕਤਾ ਹੈ। ਐਸੇ ਲਫ਼ਜ਼ ਨੂੰ ਘਰੀਆ ਆ ਕਰਕੇ ਨਹੀਂ ਪੜ੍ਹਨਾ। ਇਹਦੇ ਉਚਾਰਨ ਦੀ ਵਿਧਾਨ ਇਹ ਹੈ ਕਿ ਆ ਜਿੱਥੇ ਆਖਰੀ ਜਿਹੜਾ ਅੱਖਰ ਹੈ ਐੜੇ ਤੋਂ ਪਹਿਲਾਂ, ਉਹਦੇ ਨਾਲ ਜਿਹੜੀ ਮਾਤਰਾ ਲੱਗੀ ਹੁੰਦੀ ਹੈ, ਉਸ ਮਾਤਰਾ ਦੀ ਆਵਾਜ਼ ਥੋੜ੍ਹੀ ਲੰਬੀ ਹੋ ਕੇ ਬੋਲਦੀ ਹੈ। ਜਿਸ ਤਰ੍ਹਾਂ ਜੱਜਾ ਬਿਹਾਰੀ ਜੀ, ਤੇ ਜੱਜਾ ਬਿਹਾਰੀ ਦੇ ਨਾਲ ਅੱਗੇ ਅਗਰ ਐੜਾ ਮੁਕਤਾ ਹੈ ਤੇ ਜੀ ਦੀ ਆਵਾਜ਼ ਲੰਬੀ ਜੀ ਹੋ ਜਾਏਗਾ। ਹੁਕਮੀ ਹੋਵਨ ਜੀ, ਇਹ ਆਵਾਜ਼ ਲੰਮੀ ਹੋ ਜਾਏਗੀ। ਇਸ ਤਰ੍ਹਾਂ ਘਰੀ, ਘੱਗਾ ਰਾਰਾ ਬਿਹਾਰੀ ਘੜੀ, ਘਰੀ, ਤੇ ਅੱਗੇ ਐੜਾ ਲੱਗਾ, ਇਹਦੀ ਆਵਾਜ਼ ਲੰਮੀ ਜੀ, ਘਰੀ, ਘਰੀ ਨਾ ਜੀਵ, ਇਹ ਘੜੀ ਵੀ ਮੈਂ ਨਹੀਂ ਜਿਉਂ ਜਿਉਂਦਾ। ਹੁਣ ਉਹ ਪਰਮਾਤਮਾ ਦੇ ਰੰਗ ਵਿੱਚ ਰੰਗਣਾ ਕੀ ਹੈ ਤੇ ਕਿਵੇਂ ਪਰਮਾਤਮਾ ਦੇ ਨਾਮ ਰੰਗ ਵਿੱਚ ਮੈਂ ਇਹ ਜੀਵਨ ਰੂਪੀ ਚੋਲੇ ਨੂੰ ਸੀਤਿਆ ਹੋਇਆ, ਪਰੋਤਾ ਹੋਇਆ ਕਿਵੇਂ? ਜਿਵੇਂ ਸੀਤੋ ਸੀਤਾ ਮਹਿਮਾ ਮਾਹੇ ਤਾ ਕੇ ਰੂਪ ਨ ਕਥਨੇ ਜਾਏ। ਜਿਨ੍ਹਾਂ ਨੇ ਆਪਣੇ ਮਨ ਨੂੰ ਰੱਬੀ ਮਹਿਮਾ ਵਿੱਚ ਸੀ ਪਰੋ ਲਿਆ ਹੈ, ਭਾਵ ਇਤਨਾ ਜੁੜ ਗਏ ਨੇ, ਜਿਵੇਂ ਕੋਈ ਸੀਤਾ ਹੋਇਆ ਕਪੜਾ ਫਿਰ ਉਧੇੜਨਾ ਕਾਫੀ ਮੁਸ਼ਕਲ ਹੋ ਜਾਂਦਾ ਹੈ। ਯਾਨੀ ਮਨ ਇਤਨਾ ਸੋਹਣੇ ਤਰੀਕੇ ਨਾਲ ਜੁੜ ਗਿਆ ਹੈ ਕਿ ਮਾਨੋ ਸੀਤਾ ਪਰੋਤਾ ਗਿਆ। ਤੋ ਕਿਵੇਂ ਸੀਤਾ ਹੈ? ਭਗਤ ਜੀ ਬੜਾ ਸੋਹਣਾ ਅੱਗੇ ਕਹਿੰਦੇ ਨੇ, ਭਗਤ ਕਰੂੰ ਹਰ ਕੇ ਗੁਣ ਗਾਵੂੰ। ਹੁਣ ਭਗਤੀ ਕਰਦਾ ਹਾਂ ਤੇ ਹਰੀ ਦੇ ਗੁਣ। ਇੱਥੇ ਭਗਤ ਦੇ ਤੱਤੇ ਨੂੰ ਸਿਹਾਰੀ ਹੈ। ਭਗਤ ਜਦੋਂ ਤੱਤਾ ਮੁਕਤਾ ਹੁੰਦਾ ਹੈ, ਉਹਦਾ ਮਤਲਬ ਹੁੰਦਾ ਬਹੁਵਚਨ ਭਗਤ। ਜਦੋਂ ਭਗਤ ਦੇ ਤੱਤੇ ਨੂੰ ਔਂਕੜ ਲੱਗੀ ਹੁੰਦੀ, ਉਹਦਾ ਮਤਲਬ ਇੱਕ ਵਚਨ ਭਗਤ, ਇੱਕ ਭਗਤ ਦੀ ਗੱਲ ਹੋ ਰਹੀ ਹੁੰਦੀ ਹੈ ਕਿਸੇ ਦੀ। ਇਹ ਵਿਆਕਰਨਿਕ ਨਿਯਮ ਹੈ ਕਿ ਨਾਮ ਲਫ਼ਜ਼ ਜਿਹੜੇ ਨੇ, ਜਿਨ੍ਹਾਂ 'ਚ ਕਿਸੇ ਚੀਜ਼ ਦਾ ਨਾਂ ਹੈ, ਕਿਸੇ ਵਿਅਕਤੀ ਦਾ ਨਾਂ ਹੈ, ਕਿਸੇ ਥਾਂ ਦਾ ਨਾਂ ਹੈ, ਉਹਨਾਂ ਦੇ ਆਖਰੀ ਅੱਖਰ ਨੂੰ ਲੱਗੀ ਔਂਕੜ ਤੇ ਸਿਹਾਰੀ ਬੋਲਦੀ ਨਹੀਂ।
ਇਹ ਔਂਕੜ ਜਿਹੜੇ ਨੇ, ਇਹ ਇੱਕ ਵਚਨ ਬਹੁ ਵਚਨ ਦੇ ਸੂਚਕ ਹੁੰਦੇ ਨੇ। ਪਰ ਭਗਤ ਦੇ ਤੱਤੇ ਨੂੰ ਇੱਥੇ ਵਿਹਾਰੀ ਸਿਹਾਰੀ ਲੱਗੀ ਹੋਈ ਹੈ। ਇਹਦਾ ਮਤਲਬ ਭਗਤ ਵਿਅਕਤੀ ਨਹੀਂ ਹੈ, ਇਹਦਾ ਮਤਲਬ ਭਗਤੀ, ਬੰਦਗੀ, ਜਿਹੜਾ ਇੱਕ ਕਰਮ ਅਸੀਂ ਕਰਦੇ ਹਾਂ ਬੰਦਗੀ ਵਾਲਾ, ਉਸ ਨੂੰ ਭਗਤੀ ਦਾ ਮਤਲਬ ਹੈ। ਭਗਤ ਕਰੂੰ ਹਰ ਕੇ ਗੁਣ ਗਾਵੂੰ, ਮੈਂ ਪਰਮਾਤਮਾ ਦੇ ਗੁਣ ਗਾਉਂਦਾ ਹਾਂ। ਤੇ ਆਠ ਪਹਿਰ ਆਪਣਾ ਖਸਮ ਧਿਆਊਂ, ਮੈਂ ਅੱਠੇ ਪਹਿਰ ਜ਼ਿੰਦਗੀ ਦੇ ਚਾਰ ਦਿਨ ਦੇ ਚਾਰ ਰਾਤ ਦੇ ਅੱਠੇ ਪਹਿਰ ਉਸ ਪਰਮਾਤਮਾ ਦਾ ਧਿਆਨ ਧਰਦਾ ਰਹਿੰਦਾ ਹਾਂ। ਤੋ ਹਰ ਘੜੀ ਹਰ ਭਗਤ ਕਰੂੰ ਹਰ ਕੇ ਗੁਣ ਗਾਊਂ। ਇੱਥੇ ਵਿਚਾਰਨ ਵਾਲੀ ਗੱਲ ਹੈ ਕਿ ਭਗਤ ਕਰਨਾ ਕੀ ਹੈ। ਭਗਤ ਕਰਨਾ ਇਹ ਨਹੀਂ ਹੈ ਕਿ ਐਵੇਂ ਬੈਠ ਕੇ ਤੇ ਧਿਆਨ ਕਿਤੇ ਕਿਤੇ ਹੋਵੇ ਤੇ ਮੂੰਹ ਨਾਲ ਐਵੇਂ ਰਾਮ ਰਾਮ ਵਾਹਿਗੁਰੂ ਵਾਹਿਗੁਰੂ ਕਰੀ ਜਾ ਰਹੇ ਹਾਂ, ਇਹ ਭਗਤੀ ਨਹੀਂ ਹੈ। ਭਗਤੀ ਹਰ ਕੇ ਗੁਣ ਗਾਵੂੰ, ਕਿ ਪ੍ਰਭੂ ਦੇ ਗੁਣ ਗਾਉਂਦਾ ਹਾਂ। ਪ੍ਰਭੂ ਦੇ ਗੁਣ ਕਿਉਂ ਗਾਉਣੇ, ਪ੍ਰਭੂ ਦੀ ਸਿਫਤ ਸਲਾਹ ਕਿਉਂ ਕਰਨੀ ਹੈ? ਕਿਉਂਕਿ ਉਹ ਸਾਡੇ ਆਪਣੇ ਗੁਣ ਨੇ, ਅਸੀਂ ਤਾਂ ਪ੍ਰਭੂ ਦਾ ਅੰਸ਼ ਹਾਂ, ਇਸ ਲਈ ਸਾਡੇ ਤੇ ਪ੍ਰਭੂ ਦੇ ਇੱਕੋ ਗੁਣ ਨੇ। ਲੇਕਿਨ ਸਾਡੇ ਗੁਣ ਹਰ ਬਿਸਰਤ ਤੇਰੇ ਗੁਣ ਗਲਿਆ, ਚਿਤ ਚੇਤਿਸ ਕੀ ਨਹੀਂ ਬਾਵਰਿਆ, ਹਰ ਬਿਸਰਤ ਤੇਰੇ ਗੁਣ ਗਲਿਆ। ਸਾਡੇ ਗੁਣ ਸਾਡੇ ਅਲੋਪ, ਅਸੀਂ ਗੁਣ ਛੱਡ ਕੇ ਉਹ ਗੁਣ ਧਾਰਨ ਕਰ ਲਏ ਨੇ। ਇਸ ਲਈ ਪ੍ਰਭੂ ਦੇ ਗੁਣ ਤਾਂ ਗਾਉਣੇ ਨੇ ਵੀ ਉਹ ਗੁਣ ਸਾਨੂੰ, ਅਸੀਂ ਗੁਣਾਂ ਨੂੰ ਪਿਆਰੀਏ, ਉਹਨਾਂ ਗੁਣਾਂ ਨੂੰ ਸਤਿਕਾਰੀਏ, ਤਾਂ ਕਿ ਉਹ ਗੁਣ ਆਪਣੇ ਅੰਦਰ ਧਾਰਨ ਕਰਨ ਦਾ ਯਤਨ ਕਰੀਏ। ਬਿਨ ਗੁਣ ਕੀਤੇ ਭਗਤ ਨ ਹੋਏ, ਨਿਰਗੁਣ ਰਾਮ ਗੁਣੇ ਵਸ ਹੋਏ। ਗੁਣਾਂ ਦਾ ਧਾਰਨ ਕਰਨਾ ਬੜਾ ਜ਼ਰੂਰੀ ਹੈ। ਅਗਰ ਆਤਮ ਗੁਣ ਨਹੀਂ ਹਨ ਬਾਣੀ ਜਿਹੜੇ ਸਾਨੂੰ ਸਤ ਸੰਤੋਖ, ਦਇਆ, ਧਰਮ, ਇਮਾਨਦਾਰੀ, ਸੱਚਾਈ, ਸਮਾਨਤਾ, ਇਹ ਗੁਣ ਜਿਹੜੇ ਦੱਸੇ ਗਏ, ਇਹਦੇ ਬਦਲੇ ਵਿੱਚ ਨਿਰਦਈ ਪੁਣਾ ਹੋ ਗਿਆ, ਚੋਰੀ ਬੇਈਮਾਨੀ ਹੋ ਗਈ, ਝੂਠ ਪਖੰਡ ਹੋ ਗਿਆ, ਵਿਸ਼ੇ ਵਿਕਾਰੀ ਜ਼ਿੰਦਗੀ ਹੋ ਗਈ, ਇਹ ਔਗਣ, ਇਹਨਾਂ ਦਾ ਤਿਆਗ ਕਰਕੇ ਸੱਚੇ ਗੁਣਾਂ ਨੂੰ ਧਾਰਨ ਕਰਨਾ ਹੀ ਬੰਦਗੀ ਹੈ। ਪ੍ਰਭੂ ਦੇ ਗੁਣ ਸਮਝ ਕੇ, ਆਪਣੇ ਅਸਲੇ ਦੇ ਗੁਣ ਸਮਝ ਕੇ ਗੁਣ ਧਾਰਨ ਕਰਨਾ ਹੀ ਭਗਤੀ ਹੈ, ਕੇਵਲ ਕਿਸੇ ਲਫ਼ਜ਼ ਦਾ ਰੱਟਾ ਲਾਉਣਾ ਨਹੀਂ। ਹਾਂ, ਜੇ ਅਸੀਂ ਰਸਨਾ ਨਾਲ ਨਾਮ ਜਪਦੇ ਹਾਂ ਤੇ ਸੁਰਤੀ ਪ੍ਰਭੂ ਵਿੱਚ ਜੁੜੀ ਹੋਈ ਹੈ, ਉਹਦੇ ਗੁਣਾਂ ਵਿੱਚ ਜੁੜੀ ਹੋਈ ਹੈ, ਉਸ ਵੇਲੇ ਉਹ ਰਸਨਾ ਦਾ ਜਾਪ ਜਿਹੜਾ ਉਹ ਵੀ ਸਿਮਰਨ ਬਣਦਾ ਹੈ, ਉਹ ਵੀ ਸਿਮਰਨ ਹੀ ਹੈ। ਲੇਕਿਨ ਖਾਲੀ ਰਸਨਾ ਨਾਲ ਜਪੀ ਜਾਈਏ ਤੇ ਮਨ ਸੁਰਤੀ ਪ੍ਰਭੂ ਦੀ ਸਿਫਤ ਸਲਾਹ ਵਿੱਚ ਨਹੀਂ ਜੁੜੀ, ਉਹਦੇ ਗੁਣਾਂ ਵਿੱਚ ਨਹੀਂ ਜੁੜੀ, ਤੇ ਫਿਰ ਉਹ ਸਿਮਰਨ ਨਹੀਂ ਬਣਦਾ, ਉਹ ਕੇਵਲ ਤੋਤਾ ਰਟਣੀ ਬਣ ਜਾਂਦੀ, ਉਤਨਾ ਲਾਭ ਨਹੀਂ ਦਿੰਦੇ। ਇਸ ਵਾਸਤੇ ਹਰੀ ਦੇ ਗੁਣ ਗਾਉਣਾ ਬੰਦਗੀ ਹੈ। ਭਗਤ ਕਰੂੰ, ਕਿਸ ਤਰ੍ਹਾਂ ਕਰਦਾ ਭਗਤ? ਹਰ ਕੇ ਗੁਣ ਗਾਵੂੰ। ਇੱਥੇ ਇੱਕ ਧਿਆਨ ਹੋਰ ਰੱਖੀਏ, ਇਹ ਜਿਹੜੇ ਲਫ਼ਜ਼ ਨੇ ਆਪਣੇ ਨਿੱਜ ਵਾਸਤੇ ਨੇ। ਗਾਵੂੰ, ਊੜੇ ਨੂੰ ਔਂਕੜ ਹੈ, ਇਹਦੇ ਉੱਤੇ ਬਿੰਦੀ ਦਾ ਉਚਾਰਨ, ਗਾਵੂੰ, ਸੀਵੂੰ, ਜੀਵੂੰ, ਧਿਆਵੂੰ, ਇਹਨਾਂ ਸਾਰਿਆਂ ਦੇ ਉੱਤੇ ਆਖਿਰ ਦੇ ਉੱਤੇ ਬਿੰਦੀ ਦਾ ਉਚਾਰਨ ਹੋਣਾ ਹੈ। ਅਸੀਂ ਸ਼ਬਦ ਲਿਖਦੇ ਹਾਂ ਕਿਸੇ ਡਾਇਰੀ ਵਿੱਚ, ਉਸ ਵੇਲੇ ਅਸੀਂ ਬਿੰਦੀਆਂ ਨਹੀਂ ਲਾਉਣੀਆਂ, ਜਿਸ ਤਰ੍ਹਾਂ ਸਰੂਪ ਹੈ ਗੁਰਬਾਣੀ ਲਿਖਿਆ ਉਸ ਤਰ੍ਹਾਂ ਹੀ ਹੈ। ਲੇਕਿਨ ਉਚਾਰਨ ਦੇ ਸਮੇਂ ਸਾਨੂੰ ਇੱਥੇ ਬਿੰਦੀਆਂ ਲਾ ਕੇ, ਕਿਉਂਕਿ ਆਪਣੇ ਵਾਸਤੇ ਨਿੱਜ ਵਾਸਤੇ ਕਹਿੰਦੇ ਰੰਗਨ ਰਾਂਗੂ, ਮੈਂ ਆਪਣੇ ਆਪ ਨੂੰ ਰੰਗਦਾ ਹਾਂ। ਸੀਵਨ ਸੀਵੂੰ, ਰਾਮ ਨਾਮ ਬਿਨ ਘੜੀ ਨਾ ਜੀਵੂੰ, ਜੀਵੂੰ ਦੇ ਊੜੇ ਉੱਪਰ ਬਿੰਦੀ ਦਾ ਉਚਾਰਨ ਕਰਨਾ ਅਸੀਂ। ਇਸ ਤਰ੍ਹਾਂ ਕਰੂੰ, ਭਗਤ ਕਰੂੰ, ਯਾਨੀ ਮੈਂ ਕਰਦਾ ਹਾਂ। ਹਰ ਕੇ ਗੁਣ ਗਾਵੂੰ, ਹਰੀ ਦੇ ਗੁਣ ਗਾਉਂਦਾ ਹਾਂ, ਇਹ ਮੇਰੇ ਵਾਸਤੇ ਬੰਦਗੀ ਹੈ। ਆਠ ਪਹਿਰ ਆਪਣਾ।
ਖਸਮ ਧਿਆਊਂ, ਅੱਠੇ ਪਹਿਰ ਆਪਣੇ ਪ੍ਰਮਾਤਮਾ ਨੂੰ ਧਿਆਉਂਦਾ ਹਾਂ। ਸੋਨੇ ਕੀ ਸੂਈ ਰੂਪੇ ਕਾ ਧਾਗਾ। ਮੈਨੂੰ ਪ੍ਰਭੂ ਦੀ ਜਿਹੜੀ ਇਹ ਸਿਫਤ ਸਲਾਹ ਰੂਪੀ ਗੁਣ ਮਿਲਿਆ ਹੈ, ਨਾਮ ਸਿਮਰਨ ਜੋ ਮਿਲਿਆ ਹੈ, ਇਹ ਮੇਰੇ ਲਈ ਸੋਨੇ ਦੀ ਸੂਈ ਮੈਨੂੰ ਲੱਭ ਗਈ। ਮੈਨੂੰ ਗੁਰੂ ਸ਼ਬਦ ਇੱਕ ਐਸੀ ਦਾਤ ਮਿਲੀ ਹੈ, ਇਹ ਸੋਨੇ ਦੀ ਸੂਈ ਮੈਨੂੰ ਲੱਭ ਗਈ। ਤੇ ਰੂਪੇ ਕਾ ਧਾਗਾ, ਰੂਪੇ ਕਾ ਧਾਗਾ ਕੀ ਹੈ ਕਿ ਮਤਲਬ ਇਹ ਜਿਹੜੀ ਸਿਫਤ ਸਲਾਹ ਮੈਂ ਕਰਦਾ ਹਾਂ ਪਰਮਾਤਮਾ ਦੀ, ਇਹ ਮੇਰੇ ਅੰਦਰ ਜਿਹੜਾ ਗਿਆਨ ਦੀ ਚਮਕ ਪੈਦਾ ਕਰਦੀ ਹੈ, ਗਿਆਨ ਦੀ ਲਿਸ਼ਕ ਜਿਹੜੀ ਹੈ, ਇਹ ਮੇਰੇ ਲਈ ਮਾਨੋ ਇਹ ਚਾਂਦੀ ਦੀ ਚਾਂਦੀ ਦਾ ਧਾਗਾ ਹੋ ਗਿਆ। ਹੁਣ ਚਾਂਦੀ ਦਾ ਧਾਗਾ ਨਹੀਂ ਹੁੰਦਾ, ਨਾ ਸੋਨੇ ਦੀ ਸੂਈ ਹੁੰਦੀ ਹੈ। ਚਾਂਦੀ ਚਾਂਦੀ ਦੇ ਧਾਗੇ ਜਿਤਨੀ ਬਰੀਕ ਕਰੋਗੇ ਤਾਂ ਉਹ ਟੁੱਟ ਜਾਂਦੀ ਹੈ। ਲੇਕਿਨ ਇੱਥੇ ਉਹ ਗਿਆਨ ਦੀ ਜਿਹੜੀ ਚਮਕ ਹੈ, ਗਿਆਨ ਨਾਲ ਜੋ ਹਿਰਦੇ ਦੀ ਪਵਿੱਤਰਤਾ ਹੈ, ਉਹ ਮੇਰੇ ਲਈ ਚਾਂਦੀ ਦਾ ਕੰਮ ਕਰ ਗਈ ਤੇ ਗੁਰੂ ਕਾ ਸ਼ਬਦ ਮੇਰੇ ਲਈ ਸੋਨੇ ਦਾ ਕੰਮ ਕਰਦਾ ਹੈ। ਤੇ ਮਾਨੋ ਸੋਨੇ ਦੀ ਸੂਈ ਨਾਲ ਤੇ ਚਾਂਦੀ ਦੇ ਧਾਗੇ ਨਾਲ ਮੈਂ ਆਪਣੇ ਮਨ ਨੂੰ ਪਰਮਾਤਮਾ ਨਾਮ ਵਿੱਚ ਸੀ ਪਰੋ ਲਿਆ। ਗੁਰੂ ਸ਼ਬਦ ਦਾ ਆਸਰਾ ਲੈ ਕੇ ਤੇ ਸਿਫਤ ਸਲਾਹ ਵਿੱਚੋਂ, ਪਰਮਾਤਮਾ ਸਿਫਤ ਸਲਾਹ ਚੋਂ ਗਿਆਨ ਪ੍ਰਾਪਤ ਕਰਕੇ ਵੀ ਮੇਰੇ ਕਿਹੜੇ ਔਗਣ ਨੇ ਤੇ ਪ੍ਰਭੂ ਦੇ ਕਿਹੜੇ ਗੁਣ ਨੇ, ਉਹ ਗਿਆਨ ਪ੍ਰਾਪਤ ਕਰਕੇ ਮੈਂ ਆਪਣੇ ਮਨ ਨੂੰ ਉਹ ਸੀਤੋ ਸੀਤਾ ਮਹਿਮਾ ਮਾਹਿ, ਪ੍ਰਭੂ ਦੇ ਨਾਮ ਰੰਗ ਵਿੱਚ ਸੀ ਪਰੋ ਦਿੱਤਾ ਹੈ। ਸੋਨੇ ਕੀ ਸੂਈ ਰੂਪੇ ਕਾ ਧਾਗਾ, ਨਾਮੇ ਕਾ ਚਿੱਤ ਹਰ ਸਿਉ ਲਾਗਾ। ਇਸ ਤਰ੍ਹਾਂ ਮੈਂ ਨਾਮਦੇਵ ਦਾ ਚਿੱਤ ਹਿਰਦਾ ਜਿਹੜਾ ਪਰਮਾਤਮਾ ਨਾਲ ਜੁੜ ਗਿਆ ਹੈ, ਪਰਮਾਤਮਾ ਨਾਲ ਲੱਗ ਪਿਆ ਹੈ, ਪ੍ਰਭੂ ਨਾਲ ਇੱਕਮਿਕ ਹੋ ਗਿਆ ਹੈ। ਤੋ ਸਾਧ ਸੰਗਤ ਜੀ, ਸਾਨੂੰ ਇਹ ਸ਼ਬਦ ਜਿਹੜਾ ਹੈ ਇਹ ਦੱਸਦਾ ਹੈ ਕਿ ਸੰਸਾਰ ਤੇ ਕੋਈ ਉੱਚੀ ਜ਼ਾਤ, ਕੋਈ ਨੀਵੀਂ ਜ਼ਾਤ ਨਹੀਂ। ਅੱਗੇ ਜ਼ਾਤ ਨਾ ਜ਼ੋਰ ਹੈ, ਅੱਗੇ ਜੀਉ ਨਵੇਂ। ਜਿਨ ਕੀ ਲੇਖੈ ਪਤ ਪਵੈ ਚੰਗੇ ਸੇਈ ਕੇ। ਚੰਗੇ ਉਹੀ ਕਹੇ ਜਾਂਦੇ ਨੇ ਜਿਨ੍ਹਾਂ ਦੇ ਪੱਲੇ ਪ੍ਰਭੂ ਦੇ ਦਰ ਤੋਂ ਇੱਜ਼ਤ ਪ੍ਰਾਪਤ ਹੋਵੇ। ਉਹ ਕਿਹਨਾਂ ਨੂੰ ਹੋਵੇਗੀ? ਜਿਨ੍ਹਾਂ ਦਾ ਉੱਚਾ ਸੁੱਚਾ ਜੀਵਨ ਹੋਵੇਗਾ। ਜ਼ਾਤੀ ਜ਼ਾਤ ਕਾ ਗਰਬ ਨਾ ਕਰ ਮੂਰਖ ਗਵਾਰਾ। ਮੂਰਖ ਗਵਾਰ ਕਿਹਾ ਉਹਨਾਂ ਨੂੰ ਜਿਹੜੇ ਜ਼ਾਤੀ ਕਰਕੇ ਆਪਣੇ ਆਪ ਨੂੰ ਉੱਚਾ ਸਮਝ ਕੇ ਕੋਈ ਹੰਕਾਰ ਕਰਦੇ ਨੇ। ਤੋ ਅੱਜ ਅਸੀਂ ਦੇਖਦੇ ਹਾਂ ਕਿ ਅੱਜ ਸਿੱਖ ਲੋਕ ਵੀ ਆਪਣੇ ਨਾਮ ਨਾਲ, ਜਦ ਕਿ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਤੋਂ ਨਾਮਕਰਨ ਕਰਦੇ ਹਾਂ, ਜੋ ਪਹਿਲਾ ਅੱਖਰ ਮੁਖਵਾਕ ਦਾ ਹੁੰਦਾ ਹੈ, ਉਹਦੇ ਤੋਂ ਅਸੀਂ ਨਾਮ ਤਜਵੀਜ਼ ਕਰਦੇ ਹਾਂ, ਤੇ ਉਹਦੇ ਅੱਗੇ ਸਾਨੂੰ ਸਿੰਘ ਲਫ਼ਜ਼ ਲਾਉਣ ਦਾ ਇਹ ਬੜਾ ਵੱਡਾ ਤਖੱਲਸ ਸਾਨੂੰ ਗੁਰੂ ਪਾਤਸ਼ਾਹ ਨੇ ਦਿੱਤਾ, ਤੇ ਬੀਬੀਆਂ ਲਈ ਕੌਰ ਲਫ਼ਜ਼। ਇਹਦੇ ਅੱਗੇ ਫਿਰ ਅਸੀਂ ਅਸੀਂ ਜ਼ਾਤਾਂ ਪਾਤਾਂ ਲਾਈ ਫਿਰਦੇ ਹਾਂ ਨਾਮ ਦੇ ਨਾਲ ਸਿੱਖ ਹੋ ਕੇ। ਸਾਨੂੰ ਅੱਜ ਤੱਕ ਇਹ ਸਮਝ ਨਹੀਂ ਆਈ ਕਿ ਜ਼ਾਤ ਪਾਤ ਦਾ ਮਤਲਬ ਹੈ ਪਰਮਾਤਮਾ ਦੀ ਇਸ ਔਲਾਦ ਨੂੰ ਵੰਡਣਾ। ਜਿਸ ਤਰ੍ਹਾਂ ਕਿਸੇ ਦੇ ਘਰ ਕਿਸੇ ਦੇ ਚਾਰ ਪੁੱਤਰ ਨੇ ਤੇ ਅਸੀਂ ਇਹ ਨਹੀਂ ਚਾਹੁੰਦੇ ਕਿ ਇਹਨਾਂ ਦਾ ਇਤਫਾਕ ਰਹੇ, ਤੇ ਅਸੀਂ ਉਹਨਾਂ ਨੂੰ ਆਪਸ ਵਿੱਚ ਕੋਈ ਕੋਈ ਹੇਰਾ ਫੇਰੀਆਂ ਕਰਕੇ, ਕੋਈ ਚਲਾਕੀਆਂ ਕਰਕੇ, ਇੱਕ ਦੂਜੇ ਦੇ ਖਿਲਾਫ ਕਰਕੇ, ਉਹਨਾਂ ਦੀ ਨਫ਼ਰਤਾਂ ਪੈਦਾ ਕਰਕੇ ਉਹਨਾਂ ਨੂੰ ਵੱਖ-ਵੱਖ ਕਰ ਦਈਏ। ਇਸ ਤਰ੍ਹਾਂ ਇਹ ਸੰਸਾਰ ਸਾਰਾ ਪਰਮਾਤਮਾ ਦਾ ਇੱਕ ਪਰਿਵਾਰ ਹੈ, ਉਹ ਸਾਂਝਾ ਸਾਹਿਬ ਬਾਪ ਹਮਾਰਾ। ਤੇ ਜ਼ਾਤਾਂ ਪਾਤਾਂ ਰਾਹੀਂ ਅਸੀਂ ਜਿਸ ਤਰ੍ਹਾਂ ਉਹਨਾਂ ਭਰਾਵਾਂ ਨੂੰ ਵੰਡ ਕੇ ਉਹਨੂੰ ਵੰਡੀਆਂ ਪਾਈ ਜਾਂਦੀਆਂ ਨੇ, ਅਸੀਂ ਇਨਸਾਨੀ ਵੀ ਵੰਡੀਆਂ ਪਾਉਂਦੇ ਹਾਂ। ਇਹ ਗੁਰਮਤਿ ਬਿਲਕੁਲ ਪ੍ਰਵਾਨ ਨਹੀਂ। ਜ਼ਾਤਾਂ ਦੇ ਨਾਂ ਤੇ ਗੁਰਦੁਆਰੇ ਬਣਾਈ ਜਾ ਰਹੇ ਆ, ਨਾਵਾਂ ਦੇ ਅੱਗੇ ਜ਼ਾਤਾਂ ਲਾਈ ਜਾਂਦੇ ਆ, ਔਰ ਕਈ ਤੇ ਸਿੰਘ ਲਫ਼ਜ਼ ਨਹੀਂ ਬੁਲਾਉਂਦੇ, ਖਾਲੀ ਜ਼ਾਤ ਹੀ ਬੁਲਾਈ ਜਾਂਦੇ ਨੇ, ਗਿੱਲ ਸਾਹਿਬ, ਭੱਟੀ ਸਾਹਿਬ। ਉਹ ਭਾਈ, ਕਿਹੜੇ ਚੱਕਰਾਂ 'ਚ ਪਏ ਹੋ? ਸਿੱਖੀ ਸਰੂਪ ਧਾਰਨ ਕਰਕੇ ਤੇ ਅਸੀਂ ਜ਼ਾਤਾਂ ਪਾਤਾਂ ਦੀ ਵੰਡੀਏ ਮੰਨੀਏ, ਪਰਮਾਤਮਾ ਦੀ ਔਲਾਦ ਇਸ ਸੰਸਾਰ ਨੂੰ ਵੰਡੀਏ, ਇਹਦੇ ਨਾਲ ਪ੍ਰਭੂ ਕਦੇ ਵੀ ਖੁਸ਼ ਨਹੀਂ ਹੋ ਸਕਦਾ। ਆਪਣੇ ਆਪ ਨੂੰ ਗੁਰੂ ਵੱਲੋਂ ਬਖਸ਼ਿਆ ਜੋ ਨਾਮ ਹੈ ਸਿੰਘ ਅਤੇ ਕੌਰ ਵਾਲਾ, ਉਹ ਨਾਂ ਹੀ ਵਰਤੋ ਔਰ ਇਹ ਕੋਸ਼ਿਸ਼ ਕਰੋ ਕਿ ਉਹਦੇ ਨਾਲ ਜ਼ਾਤ ਨਾਲ ਜਦੋਂ ਬੋਲੀਏ, ਨਾਮ ਪੂਰਾ ਹੀ ਬੋਲੀਏ। ਛੋਟੇ ਮੋਟੇ ਨਾਂ, ਕਿੱਟੂ ਬਿੱਟੂ ਵੀ ਨਾਂ ਨਾ ਬੋਲੀਏ, ਬੱਚਿਆਂ ਦੇ ਐਸੇ ਨਾਂ ਨਾ ਰੱਖੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।